ਲਗਾਤਾਰ ਤਸਵੀਰਾਂ ਸੰਭੂ ਬਾਰਡਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੰਗ ਵਰਗੇ ਮਾਹੌਲ ਜਿਹੜੇ ਨੇ ਬਣੇ ਹੋਏ ਨੇ ਸੰਭੂ ਬਾਰਡਰ ਦੇ ਉੱਤੇ। ਕਿਸਾਨਾਂ ਦੇ ਜਿਹੜੀਆਂ ਚਾਰ ਚਾਰ ਪੰਜ ਮੀਟਿੰਗਾਂ ਜਿਹੜੀਆਂ ਨੇ ਸਰਕਾਰ ਦੇ ਨਾਲ ਬੇਸਿੱਟਾ ਹੋਣ ਪਿੱਛੋਂ ਅੱਜ ਦਾ ਜਿਹੜਾ ਹੈ ਕਿਸਾਨਾਂ ਦਾ ਦਿੱਲੀ ਜਾਣ ਦਾ ਪ੍ਰੋਗਰਾਮ ਹੈਗਾ, ਉਸ ਨੂੰ ਲੈ ਕੇ ਭਾਰੀ ਸੁਰੱਖਿਆ ਜਿਹੜੀ ਹੈ ਸੰਭੂ ਬਾਰਡਰ ਦੇ ਉੱਤੇ ਲੱਗੀ ਹੋਈ ਆ। ਦੋਨੋਂ ਪਾਸੇ ਫੋਰਸ, ਪੋਕਲੈਨ, ਜੇਸੀਬੀ ਮਸ਼ੀਨਾਂ ਕਿਸਾਨ ਲੈ ਕੇ ਆਏ ਨੇ।
ਇਹ ਬੇਨਤੀ ਪ੍ਰਵਾਨ ਕਰਨੀ। ਹਾਂ, ਪ੍ਰੇਮ ਸਾਹਿਬ ਕੋਈ ਆਪਣੀ ਗੱਲ ਰੱਖਣਾ ਚਾਹੁੰਦੇ ਸਰਦਾਰ।
ਦੂਜੇ ਪਾਸੇ ਜਿਹੜਾ ਹੈ ਹਰਿਆਣਾ ਸਰਕਾਰ ਵੱਲੋਂ ਪੰਜਾਬ ਨੂੰ ਇੱਕ ਪੱਤਰ ਲਿਖਿਆ ਗਿਆ ਡੀਜੀਪੀ ਵੱਲੋਂ, ਜਿਹਦੇ ਵਿੱਚ ਕਿ ਉਹਨਾਂ ਨੇ ਬੱਚੇ ਤੇ ਔਰਤਾਂ ਨੂੰ ਸੰਭੂ ਬਾਰਡਰ ਤੇ ਅੱਗੇ ਆਉਣ ਦੀ ਅੱਗੇ ਨਾ ਆਉਣ ਦੀ ਅਪੀਲ ਕੀਤੀ ਹੈ। ਮੋਰਚਾ ਲੱਗਿਆ ਹੋਇਆ ਸੰਭੂ ਬਾਰਡਰ ਤੋਂ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਤਸਵੀਰਾਂ ਸੰਭੂ ਬਾਰਡਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੰਗ ਵਰਗੇ ਮਾਹੌਲ ਜਿਹੜੇ ਨੇ ਬਣੇ ਹੋਏ ਨੇ ਸੰਭੂ ਬਾਰਡਰ ਦੇ ਉੱਤੇ। ਕਿਸਾਨਾਂ ਦੇ ਜਿਹੜੀਆਂ ਚਾਰ ਚਾਰ ਪੰਜ ਮੀਟਿੰਗਾਂ ਜਿਹੜੀਆਂ ਨੇ ਸਰਕਾਰ ਦੇ ਨਾਲ ਬੇਸਿੱਟਾ ਹੋਣ ਪਿੱਛੋਂ ਅੱਜ ਦਾ ਜਿਹੜਾ ਹੈ ਕਿਸਾਨਾਂ ਦਾ ਦਿੱਲੀ ਜਾਣ ਦਾ ਪ੍ਰੋਗਰਾਮ ਹੈਗਾ, ਉਸ ਨੂੰ ਲੈ ਕੇ ਭਾਰੀ ਸੁਰੱਖਿਆ ਜਿਹੜੀ ਹੈ ਸੰਭੂ ਬਾਰਡਰ ਦੇ ਉੱਤੇ ਲੱਗੀ ਹੋਈ ਆ। ਦੋਨੋਂ ਪਾਸੇ ਫੋਰਸ, ਪੋਕਲੈਨ, ਜੇਸੀਬੀ ਮਸ਼ੀਨਾਂ ਕਿਸਾਨ ਲੈ ਕੇ ਆਏ ਨੇ।
ਇਹ ਬੇਨਤੀ ਪ੍ਰਵਾਨ ਕਰਨੀ। ਹਾਂ, ਪ੍ਰੇਮ ਸਾਹਿਬ ਕੋਈ ਆਪਣੀ ਗੱਲ ਰੱਖਣਾ ਚਾਹੁੰਦੇ ਸਰਦਾਰ।
ਦੂਜੇ ਪਾਸੇ ਜਿਹੜਾ ਹੈ ਹਰਿਆਣਾ ਸਰਕਾਰ ਵੱਲੋਂ ਪੰਜਾਬ ਨੂੰ ਇੱਕ ਪੱਤਰ ਲਿਖਿਆ ਗਿਆ ਡੀਜੀਪੀ ਵੱਲੋਂ, ਜਿਹਦੇ ਵਿੱਚ ਕਿ ਉਹਨਾਂ ਨੇ ਬੱਚੇ ਤੇ ਔਰਤਾਂ ਨੂੰ ਸੰਭੂ ਬਾਰਡਰ ਤੇ ਅੱਗੇ ਆਉਣ ਦੀ ਅੱਗੇ ਨਾ ਆਉਣ ਦੀ ਅਪੀਲ ਕੀਤੀ ਹੈ। ਮੋਰਚਾ ਲੱਗਿਆ ਹੋਇਆ ਸੰਭੂ ਬਾਰਡਰ ਤੋਂ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਜਿਹੜੇ ਉਸ ਟਾਈਮ ਸਰਕਾਰਾਂ ਨੇ ਵਾਅਦੇ ਕੀਤੇ ਸੀ, ਉਸ ਤੇ ਪੂਰੀਆਂ ਨਹੀਂ ਉਤਰੀਆਂ, ਪਰੰਤੂ ਦੋ ਢਾਈ ਮਹੀਨੇ ਦਾ ਸਮਾਂ ਸਰਕਾਰਾਂ ਨੂੰ ਦੇਣ ਦੇ ਬਾਵਜੂਦ ਵੀ ਸਰਕਾਰਾਂ ਟਸ ਤੋਂ ਮਸ ਨਹੀਂ ਹੋਈਆਂ। ਸੋ ਤੇਰਾਂ ਤਰੀਕ ਦੀ ਜਿਹੜੀ ਕਾਲ ਦਿੱਤੀ ਗਈ ਸੀ ਦਿੱਲੀ ਪਹੁੰਚਣ ਦੀ, ਇਹ ਜਿਹੜਾ ਪ੍ਰੋਟੈਸਟ ਹੈ ਸ਼ਾਂਤਮਈ ਸੀ, ਕਿਉਂਕਿ ਸਿੱਖ ਹਮੇਸ਼ਾ ਜਿੱਥੇ ਸ਼ਾਂਤਮਈ ਦਾ ਮੁਦਈ ਹੈ, ਕਿਉਂਕਿ ਸਾਡੇ ਗੁਰੂਆਂ ਨੇ ਸਿਖਾਇਆ ਕਿ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ। ਸੋ ਉਸ ਤੇ ਪਹਿਰਾ ਦਿੰਦੇ ਹੋਏ ਇਹ ਤੇਰਾਂ ਤਰੀਕ ਤੋਂ ਹੀ ਸੰਘਰਸ਼ ਜਿਹੜਾ ਇੱਥੇ ਇਹਨਾਂ ਨੇ ਬਹੁਤ ਵੱਡੀਆਂ ਬੈਰੀਕੇਡਿੰਗ ਕਰਕੇ ਰੋਕਿਆ ਗਿਆ।
ਇੱਕ ਸਾਨੂੰ ਅਹਿਸਾਸ ਕਰਾਇਆ ਜਾ ਰਿਹਾ ਕਿ ਜਿਹੜੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਿੱਖਾਂ ਨੇ ਤਰਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ, ਅੱਜ ਉਹ ਆਪਣੇ ਹੱਕ ਮੰਗਣ ਲਈ ਮਹਿਫੂਜ਼ ਨਹੀਂ। ਸਰਕਾਰਾਂ ਉਹਨਾਂ ਨੂੰ ਆਪਣੇ ਹੱਕ ਦੇਣ ਲਈ ਤਿਆਰ ਨਹੀਂ। ਸੋ ਸਰਕਾਰਾਂ ਵੱਲੋਂ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਸੋ ਜਿਹੜਾ ਇਹ ਸੰਘਰਸ਼ ਹੈ, ਅੱਜ ਜਿਹੜੀ ਕਾਲ ਦਿੱਤੀ ਗਈ ਸੀ, ਸਾਡੇ ਜਿਹੜੇ ਲੀਡਰ ਇਸ ਦੀ ਅਗਵਾਈ ਕਰ ਰਹੇ ਹੈ।